ਸਵਾਲ ਇਹ ਆ ਕਿ ਕੱਲ੍ਹ ਗੱਲਬਾਤ ਹੋਈ ਆ, ਉਹਦਾ ਸਾਰਾ ਪਤਾ ਲੱਗਾ ਆ, ਪਰ ਜਿੱਥੋਂ ਤੱਕ ਸਰਕਾਰ ਦੀ ਨੀਅਤ ਆ, ਉਹ ਅਜੇ ਵੀ ਜਿਹੜਾ ਮੁੱਖ ਦੋਸ਼ੀ ਆ, ਉਹਨੂੰ ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਠੀਕ ਆ ਕਿ ਤੁਸੀਂ ਬਹਾਦਰ ਲੋਕ ਜੇ, ਜਿਨ੍ਹਾਂ ਨੇ ਖਾਸ ਤੌਰ ਤੇ ਨਗਰ ਨਿਵਾਸੀ ਤੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਮੁੱਚਾ ਆਲਾ ਦੁਆਲਾ ਤੇ ਡਰਾਈਵਰਾਂ ਦਾ ਭਾਈਚਾਰੇ ਦਾ ਉਹ ਪੂਰਾ ਸਹਿਯੋਗ, ਜਿਹਦੇ ਪ੍ਰੈਸ਼ਰ ਥੱਲੇ ਸਰਕਾਰ ਕੁਝ ਝੁਕੀ ਆ। ਇਨਸਾਫ ਜਿਹੜਾ ਲੈਣਾ,
ਕੋਈ ਗੱਲ ਨਹੀਂ, ਮਤ ਤੇ ਮਤ ਹੈ ਕੋਈ।
ਜਿੱਡਾ ਵੱਡਾ ਧੱਕਾ ਦੋਵਾਂ ਪਰਿਵਾਰਾਂ ਨਾਲ ਕੀਤਾ ਗਿਆ ਤੇ ਜਿਸ ਤਰੀਕੇ ਨਾਲ ਬਚਾਉਣ ਦਾ ਯਤਨ ਇੰਨੇ ਦਿਨ, ਸਾਨੂੰ ਪਤਾ ਜਦੋਂ ਏਡੇ ਵੱਡੇ ਧੱਕੇ ਦੇ ਨਾਲ ਮੌਤ ਹੋਈ ਹੋਵੇ, ਉਹ ਮ੍ਰਿਤਕ ਦੇਹਾਂ ਸਾਡੇ ਕੋਲ ਪਈਆਂ ਹੋਣ, ਲਗਾਤਾਰ ਲੋਕ ਲੜ ਰਹੇ ਹੋਣ, ਸਰਕਾਰ ਫੇਰ ਵੀ ਨਾ ਜਾਗੇ, ਫਿਰ ਕਿਹਾ ਵੀ ਇਹ ਜਾਂਦਾ ਹੋਵੇ ਕਿ ਅਸੀਂ ਇੱਕ ਬਦਲ ਲੈ ਕੇ ਆਏ ਹਾਂ, ਰਵਾਇਤਾਂ ਬਦਲਣੀਆਂ, ਉਹ ਸਿਸਟਮ ਬਦਲਣਾ, ਜਿਹੜਾ ਸਿਸਟਮ ਲੋਕਾਂ ਨੂੰ ਉਹ ਹਾਕਮ ਬਣ ਕੇ ਰਹਿੰਦੇ ਆ ਤੇ ਲੋਕਾਂ ਨਾਲ ਹਮੇਸ਼ਾ ਧੱਕਾ ਕਰਦਾ। ਪਰ ਆਪਾਂ ਵੇਖਿਆ ਉਹ ਸਰਕਾਰ ਦੇ ਦਰਮਿਆਨ ਸਾਡੇ ਨਿਰਦੋਸ਼ ਦੋ ਭਰਾਵਾਂ ਦੇ ਕਤਲ ਕੀਤੇ ਜਾਂਦੇ ਆ, ਮਾਰਿਆ ਜਾਂਦਾ ਉਹਨਾਂ ਨੂੰ, ਜਲੀਲ ਕੀਤਾ ਜਾਂਦਾ, ਮਰਨ ਲਈ ਮਜਬੂਰ ਕੀਤਾ ਜਾਂਦਾ। ਚਾਹੀਦਾ ਤਾਂ ਉਸ ਵੇਲੇ ਸੀ, ਜੇ ਕਾਨੂੰਨ ਕੰਮ ਕਰੇ ਤੇ ਉਸੇ ਵੇਲੇ ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਦਿੱਤਾ ਜਾਂਦਾ ਤੇ ਲੋਕਾਂ ਨੂੰ ਦੱਸਿਆ ਜਾਂਦਾ ਵੀ ਇਹੋ ਜਿਹੀ ਜ਼ਿਆਦਤੀ ਸਾਡੀ ਸਰਕਾਰ ਬਰਦਾਸ਼ਤ ਨਹੀਂ ਕਰਦੀ। ਪਰ ਅਫਸੋਸ ਆ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਪਰ ਇਸ ਗੱਲ ਦਾ ਮਾਣ ਆ, ਇਸ ਏਰੀਏ ਨੂੰ ਇਹ ਵੀ ਮਾਣ ਆ, ਤੇਜਾ ਸਿੰਘ ਸੁਤੰਤਰ ਵਰਗੇ ਯੋਧੇ ਇੱਥੇ ਕੰਮ ਕਰਦੇ ਰਹੇ ਆ ਤੇ ਲੋਕਾਂ ਨੇ ਉਹਨਾਂ ਦੇ ਅਸਲੀ ਵਾਰਸ ਹੋਣ ਦਾ ਸਬੂਤ ਦਿੱਤਾ। ਉਹ ਉਹਨਾਂ ਨੇ ਲੜ ਕੇ ਜੋ ਕੁਝ ਵੀ ਲਿਆ ਆ, ਲੜ ਕੇ ਲਿਆ ਆ ਤੇ ਅੱਗੇ ਵੀ ਇਨਸਾਫ ਜਦੋਂ ਤੱਕ ਪੂਰਾ ਮਿਲ ਨਹੀਂ ਜਾਂਦਾ, ਟਿਕ ਕੇ ਨਹੀਂ ਬੈਠਣਗੇ। ਇਸ ਕਰਕੇ ਮੈਂ ਸਮਝਦਾ ਕਿ ਇਸ ਇਲਾਕੇ ਨੇ ਉਹ ਜ਼ਿਆਦਤੀ ਨੂੰ ਜਿੱਦਾਂ ਲਿਆ, ਅੱਜ ਸਾਰੇ ਪੰਜਾਬ, ਸਾਰੇ ਦੇਸ਼ ਦੁਨੀਆ ਦੇ ਵਿੱਚ ਪਤਾ ਲੱਗਾ ਕਿ ਇਹੋ ਜਿਹਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਹ ਧੱਕਾ ਇੰਨਾ ਨਹੀਂ, ਅੱਜ ਉਹ ਪੰਜਾਬ ਦੀ ਧਰਤੀ ਜਿੱਥੇ ਕਾਨੂੰਨ ਆਪਣਾ ਕੰਮ ਨਹੀਂ ਕਰਦਾ, ਜਿੱਥੇ ਨਸ਼ਿਆਂ ਨਾਲ ਪੁੱਤ ਮਰਦੇ ਆ, ਜਿੱਥੇ ਜ਼ਮੀਨਾਂ ਦੇ ਉੱਤੇ ਹਮਲਾ, ਉੱਥੇ ਲੋਕ ਲੜ ਵੀ ਰਹੇ ਆ ਔਰ ਲੜਦੇ ਰਹਿਣਗੇ। ਹਾਕਮੋ, ਤੁਹਾਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਇਸ ਮੌਕੇ ਦੇ ਉੱਤੇ ਖੜ ਕੇ ਕਿ ਦੁੱਖ ਦੇ ਵਿੱਚ ਅਸੀਂ ਭਾਸ਼ਣ ਕਰਨ ਲਈ ਨਹੀਂ ਆਏ, ਪਰ ਤੁਹਾਡਾ ਕਿਰਦਾਰ ਇਦਾਂ ਦਾ ਬਣ ਰਿਹਾ ਜਿਹਦੇ ਵਿਰੁੱਧ ਪੰਜਾਬ ਦੇ ਲੋਕਾਂ ਨੂੰ ਲੜਨਾ ਪਊਗਾ। ਤੁਹਾਡੇ ਕਿਰਦਾਰ ਦੇ ਵਿੱਚ ਕੋਈ ਫਰਕ ਨਹੀਂ, ਤੁਸੀਂ ਉਸੇ ਕਿਰਦਾਰ ਦੇ ਮਾਲਕ ਜੇ ਜਿਹੜਾ ਕਿਰਦਾਰ ਤੋਂ ਲੋਕਾਂ ਨੇ ਦੁਖੀ ਹੋ ਕੇ ਤੁਹਾਨੂੰ ਸੱਤਾ ਦੇ ਉੱਤੇ ਲਿਆਂਦਾ ਸੀ। ਇਸ ਕਰਕੇ ਅੱਜ ਉਸ ਵਰਤਾਰੇ ਦੇ ਵਿਰੁੱਧ ਤੁਸੀਂ ਉੱਠੇ ਜੇ। ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਆ ਕਿ ਇਨਸਾਫ ਲੈਣ ਵਾਲੇ ਲੋਕ ਹੈਗੇ ਆ ਤੇ ਸਦਾ ਰਹਿਣਗੇ ਔਰ ਉਹ ਲੜਾਂਗੇ ਇਹਦੇ ਤੇ। ਮੈਂ ਇਹਦੇ ਨਾਲ ਬਹੁਤਾ ਸਮਾਂ ਨਾ ਲੈਂਦਾ ਹੋਇਆ ਕਿ ਅੱਜ ਕੋਈ ਭਾਸ਼ਣ ਵਾਲਾ ਸਮਾਂ ਨਹੀਂ, ਅਸੀਂ ਸਿਰਫ ਇੱਥੇ ਦੁੱਖ ਸਾਂਝਾ ਕਰਨ ਲਈ ਆਏ ਆ, ਉਸ ਦੁੱਖ ਦੇ ਵਿੱਚ ਸ਼ਰੀਕ ਆ ਤੇ ਅਸੀਂ ਉਹਨਾਂ ਰਸਮਾਂ ਨੂੰ ਨਿਭਾਉਣ ਲਈ ਜਾਣਾ। ਮੈਂ ਬੇਨਤੀ ਕੀਤੀ ਸੀ ਕਿ ਨਾ ਬੋਲਣ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਅਸੀਂ ਉਸ ਰਸਮਾਂ ਲਈ ਆਏ ਹਾਂ ਅੱਜ। ਇਹਨਾਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ ਤੇ ਮੈਂ ਉਹਨਾਂ ਵਿਛੜੇ ਵੀਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਸ ਪਰਿਵਾਰ ਨਾਲ, ਉਹਨਾਂ ਦੇ ਰਿਸ਼ਤੇਦਾਰ ਮਿੱਤਰਾਂ ਨਾਲ ਇੱਕ ਵਾਰ ਫੇਰ ਡਟ ਕੇ ਖੜੇ ਆ, ਹਮਦਰਦੀ ਆ, ਦੁੱਖ ਵੰਡਾਉਣ ਲਈ ਆਏ ਆ, ਉਸ ਦੁੱਖ ਦੇ ਵਿੱਚ ਸ਼ਰੀਕ ਆ। ਇਹਨਾਂ ਬੇਨਤੀਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਡੇ ਸਾਰੇ ਵੀਰਾਂ ਵੱਲੋਂ ਇੱਕ ਸਾਡੇ ਕੋਲ ਬੇਨਤੀ ਗਈ ਹੈ ਕਿ ਮੌਸਮ ਖਰਾਬ ਹੋ ਰਿਹਾ ਹੈ, ਬੁਲਾਰੇ ਬਹੁਤ ਦੂਰੋਂ ਦੂਰੋਂ ਪਹੁੰਚੇ ਹੋਏ ਹੈ, ਸਾਰਿਆਂ ਦੀ ਹਾਜ਼ਰੀ ਤਾਂ ਨਹੀਂ ਲਗਾ ਸਕਦੇ, ਮਾਫੀ ਚਾਹੁੰਦੇ ਹਾਂ, ਕਿਉਂਕਿ ਵੀਰ ਭਰਾ ਸਾਰੇ ਪਹੁੰਚ ਚੁੱਕੇ ਆ ਜਿਹੜੇ ਨੇ ਆਪਾਂ ਉਡੀਕ ਕਰ ਰਹੇ ਸੀ। ਹੁਣ ਮੈਂ ਬੇਨਤੀ ਕਰੂੰ ਡਾਕਟਰ ਜਤਿੰਦਰ ਮੱਟੂ ਜੀ।